ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਆਪਣੇ YouTube channel Pendu Punjab ਉੱਤੇ ਤੇ Facebook page ਉੱਤੇ। ਤੇ ਅੱਜ ਲਾਸਟ ਜਿਹੜੀ ਵੱਟ ਰਹਿ ਗਈ ਸੀ ਆਪਣੇ ਕੋਲੇ ਆਲੂਆਂ ਦੀ, ਉਹ ਆਪਾਂ ਲੱਗੇ ਹਾਂ ਪੱਟਣ। ਦਿਖਾਉਣੇ ਆ ਤੁਹਾਨੂੰ ਕਿਵੇਂ ਪੱਟੀ ਦੀਆਂ ਵੱਟਾਂ। ਤੇ ਜੇਕਰ ਚੈਨਲ ਤੇ ਆਏ ਨਵੇਂ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਜੁੜੇ ਰਹੋ ਬਲੌਗ ਦੇ ਨਾਲ। ਆਹ ਤਿੰਨ ਵੱਟਾਂ ਪੱਟੀਆਂ ਗਈਆਂ, ਉਧਰ ਤੁਸੀਂ ਦੇਖ ਸਕਦੇ ਹੋ, ਉਧਰ ਆਪਾਂ ਲਾਤੇ ਖੀਰੇ, ਉਹ ਤੁਹਾਨੂੰ ਦਿਖਾ ਦਿੰਦੇ ਆ। ਤੇ ਆਹ ਵੱਟ ਰਹਿ ਗਈ ਸੀਗੀ ਆਪਣੀ ਪੱਟਣ ਵਾਲੀ, ਆਹ ਲੈ ਗਏ ਆਪਾਂ ਪੱਟ ਕੇ। ਤੇ ਆਹ ਵੇਲ ਵੱਢ ਕੇ ਸਿੱਟਤੀ ਇਹਨਾਂ ਦੇ ਉੱਤੋਂ। ਤੇ ਇੱਧਰ ਟਮਾਟਰ ਇੱਥੇ ਲਾਏ ਜੀ ਆਪਾਂ, ਖੀਰੇ ਨੂੰ ਲਾਵਾਂਗੇ ਆਪਣਾ ਪਾਣੀ ਜਦੋਂ ਆਲੂ ਪੱਟੇ ਗਏ। ਇੱਥੇ ਆਪਾਂ ਭਿੰਡੀ ਬੀਜੀ ਸੀ, ਉੱਤੋਂ ਪੈ ਗਿਆ ਜੀ ਮੀਂਹ ਤੇ ਉਹ ਉਗਰੀ ਨਹੀਂ ਚੱਜ ਨਾਲ, ਤੇ ਆਪਾਂ ਉੱਤੇ ਨਵੇਂ ਉੜੇ ਕੱਢਤੇ ਆ। ਤੇ ਪਾਉਣੇ ਆ ਹੁਣ ਆਪਾਂ ਆਲੂਆਂ ਤੇ ਕਾਰਵਾਈ, ਕੀ ਬਣਦਾ। ਆਲੂ ਚੈੱਕ ਕਰ ਹੀ ਸਕਦੇ ਤੁਸੀਂ, ਆਰਗੈਨਿਕ ਆਲੂ ਆਪਣੇ ਕਿਵੇਂ ਵੱਟਾਂ ਦੇ ਬਾਹਰ ਨਿਕਲੇ ਪਏ ਆ। ਤੇ ਪੱਟ ਕੇ ਜਿਹੜਾ ਮੋਟਾ ਮਾਲ ਉਹ ਆਪਾਂ ਰੱਖਾਂਗੇ ਅੱਡ, ਜਿਹੜਾ ਬਰੀਕ ਆ ਉਹ ਟੋਕਰੇ 'ਚ ਪਾ ਦਿਆ ਕਰਾਂਗੇ। ਜਿਵੇਂ ਆਹ ਕਾਲਾ ਆਲੂ ਆ, ਆਹ ਕਾਲੇ ਜਿਹੇ ਆਲੂ ਜਿਵੇਂ, ਇਹ ਤਾਂ ਹੁੰਦੇ ਜਦੋਂ ਆਲੂ ਬਾਹਰ ਨਿਕਲ ਜਾਂਦਾ ਵੱਟ ਤੋਂ, ਜਦੋਂ ਉਹਨੂੰ ਹਵਾ ਲੱਗਦੀ, ਧੁੱਪ ਲੱਗਦੀ ਆ, ਉਹਦੇ ਆਲੂ ਕਾਲੇ ਹੋ ਜਾਂਦੇ। ਤੇ ਇੱਧਰ ਆਪਾਂ ਇੱਥੋਂ ਦੀ ਸੌਂਫ ਨੂੰ ਪਾਣੀ ਲਾਤਾ ਸੀਗਾ। ਤੇ ਜਿਹੜੇ ਆਪਾਂ ਪਿਛਲੇ ਵਲੌਗਾਂ ਤੁਸੀਂ ਦੇਖੇ ਹੋਣੇ, ਗੋਭੀ ਦੇ ਵਿੱਚ ਗੰਢੇ ਲਾਏ ਸੀਗੇ, ਉਹ ਵੀ ਬਹੁਤ ਵਧੀਆ ਖੜੇ ਆ। ਇੱਧਰ ਬੈੱਡ ਵਾਲੇ ਗੰਢੇ ਆ, ਗੰਦ ਕੱਢਣ ਵਾਲਾ ਜੀ। ਤੇ ਇੱਧਰ ਆਪਣੇ ਹੈਗੇ ਆ ਜਿਹੜੇ ਗੋਭੀ ਦੇ ਵਿੱਚ ਲਾਏ ਸੀ ਗੰਢੇ, ਹੁਣ ਗੋਭੀ ਪੱਟ ਦਾਂਗੇ ਤੇ ਗੰਢੇ ਵਿਚਾਲੇ ਖੜੇ ਰਹਿਣਗੇ। ਤੇ ਦਿਖਾਉਣੇ ਆ ਫਿਰ ਤੁਹਾਨੂੰ ਆਲੂ ਪੱਟ ਕੇ ਕੀ ਰਿਸਪੌਂਸ ਆਲੂਆਂ ਦਾ। ਤੇ ਜੁੜੇ ਰਹੋ ਬਲੌਗ ਦੇ ਨਾਲ। ਤੇ ਲੱਗੇ ਆਪਾਂ ਆਲੂ ਪੱਟਣ ਹੁਣ। ਐਂ ਟੱਕ ਮਾਰ ਲੈਣੇ ਦੋਨੇ ਪਾਸੇ, ਆਲੂ ਪੋਲੇ ਹੋ ਜਾਂਦੇ ਵਿੱਚੋਂ ਤੇ ਬੰਦਾ ਸੌਖਾ ਚੁੱਕੀ ਜਾਂਦਾ। ਤੇ ਆਲੂ ਤੁਸੀਂ ਚੈੱਕ ਕਰ ਹੀ ਸਕਦੇ ਹੋ, ਬਿਨਾਂ ਰੇਹ ਵਾਲੇ ਆਰਗੈਨਿਕ ਆਲੂ ਆ। ਫਿਰ ਸਾਈਜ਼ ਵੀ ਤੁਸੀਂ ਬਹੁਤ ਸੋਹਣਾ ਬਣਿਆ ਐਤਕੀਂ ਦੇਖ ਸਕਦੇ ਹੋ ਆਲੂਆਂ ਦਾ। ਤੇ ਦੋਸਤੋ, ਆਲੂ ਆਪਾਂ ਕੱਢੀ ਜਾਂਦੇ ਆ। ਮੋਟਾ ਸਾਈਜ਼ ਇੱਧਰ ਤੇ ਜਿਹੜਾ ਜਮਾਂ ਬਰੀਕ ਉਹ ਇੱਧਰ। ਜਿਵੇਂ ਆ ਕਾਲੇ ਜਿਹੇ ਆਲੂ ਆ ਵੀ ਇੱਧਰ ਕੱਢ ਦਿੰਦੇ ਆਪਾਂ। ਤੇ ਮੀਂਹ ਪੈਣ ਨਾਲ ਹੁਣ ਫਰਕ ਪੈ ਗਿਆ ਆਲੂਆਂ ਦਾ, ਮਿੱਟੀ ਆਉਂਦੀ ਹੈ ਨਾਲ ਹੁਣ, ਜਾਂ ਕੋਈ ਮਿੱਟੀ ਹੈ ਨਾ ਹੁਣ ਜ਼ਿਆਦਾ ਆਉਣ ਲੱਗ ਪਈ। ਜਦੋਂ ਮੀਂਹ ਤੋਂ ਜਿਹੜੇ ਪਹਿਲਾਂ ਪੱਟੇ ਇੱਧਰਲੀਆਂ ਵੱਟਾਂ, ਉਹਨਾਂ ਨਾਲ ਜਮਾਂ ਮਿੱਟੀ ਨਹੀਂ ਆਈ। ਇੱਧਰ ਤੁਸੀਂ ਸਾਈਜ਼ ਚੈੱਕ ਕਰ ਸਕਦੇ ਹੋ, ਆਹ ਕਰੋ ਚੈੱਕ। ਬਾਕੀ ਆਪਾਂ ਹਲਾਂ ਨਾਲ ਵਾਹਾਂਗੇ, ਜਿਹੜੇ ਥੱਲੇ ਰਹਿ ਗਏ ਮਾੜੇ ਮੋਟੇ ਉਹ ਆਪਾਂ ਊਂ ਚੁੱਕ ਲਾਂਗੇ। ਤੇ ਆਲੂ ਐਤਕੀਂ ਝਾੜ ਠੀਕ ਹੈ ਆਲੂਆਂ ਦਾ। ਤੇ ਜਿਹੜੀ ਗੋਲੀ ਜਿਹੀ ਆਪਾਂ ਇੱਧਰ ਸੁੱਟ ਦਿੰਦੇ ਆ। ਤੇ ਕਿਹੜੇ ਕਿਹੜੇ ਵੀਰਾਂ ਨੇ ਆਲੂ ਪੱਟ ਲਏ, ਕਮੈਂਟ ਕਰਕੇ ਜ਼ਰੂਰ ਦੱਸਣਾ ਕੀ ਝਾੜ ਰਿਹਾ। ਤੇ ਤੁਹਾਨੂੰ ਫਿਰ ਆਪਾਂ ਵੀ ਦੱਸਾਂਗੇ ਆਪਣੇ ਕੀ ਝੜ ਰਿਹਾ। ਲਓ ਵੀ ਦੋਸਤੋ, ਇੰਨੀ ਕੁ ਵੱਟ ਚੋਂ ਆਲੂ ਨਿਕਲੇ ਆ। ਇੱਧਰ ਆ ਇੰਨੀ ਗੋਲੀ ਜਿਹੀ ਆ। ਲਓ ਵੀ ਦੋਸਤੋ, ਆਲੂ ਪੱਟਦੇ ਤੇ ਆਹ ਵਾਲੀ ਰਹਿ ਗਈ ਇੱਥੇ ਤੱਕ, ਇੱਧਰੋਂ ਇੱਥੇ ਤੱਕ ਮੇਰੇ ਮਿੱਤਰੋ ਆਲੂ ਆ ਰਹਿ ਗਏ। ਆਹ ਵੱਟੀ ਤੇ ਹੋਣਗੇ 4-5 ਕਿਲੋ ਇਹ ਚ ਵੀ। ਇੱਦੋਂ ਬਾਅਦ ਇਹਨੂੰ ਆਪਾਂ ਵਾਹਾਂਗੇ ਤੇ ਜਦੋਂ ਕਿ ਨਿਕਲੇ ਉਹ ਚੱਕ ਲਾਂਗੇ। ਤੇ ਮਿਲਦੇ ਹਾਂ ਤੁਹਾਨੂੰ ਫਿਰ ਆਲੂ ਪੱਟ ਕੇ। ਲਓ ਵੀ ਦੋਸਤੋ, ਆਲੂਆਂ ਦਾ ਕੰਮ ਗਿਆ ਆਪਣਾ ਨਿਬੜ। ਦੇਖ ਸਕਦੇ ਹੋ ਇੱਧਰ ਤੱਕ ਸਾਰੇ ਆਲੂ ਪੱਟੇ ਗਏ ਤੇ ਆਲੂਆਂ ਦਾ ਕੰਮ ਹੋ ਗਿਆ ਸਮਾਪਤ। ਤੇ ਇਹ 'ਚ ਮਾਰਾਂਗੇ ਹੁਣ ਹਲ ਤੇ ਮਿਲਦੇ ਹਾਂ ਅਗਲੇ ਬਲੌਗ 'ਚ, ਤੁਹਾਨੂੰ ਦੱਸਾਂਗੇ। ਆ 260 ਫੁੱਟ ਲੰਮੀਆਂ ਵੱਟਾਂ ਜੀ, ਸਾਰਾ ਏਰੀਆ ਇੱਕ ਵੱਟ ਆ ਜਿਹੜਾ ਆਪਣਾ ਏਰੀਆ ਜੀ, ਇਹ ਚਾਰ ਵੱਟਾਂ ਸੀਗੀਆਂ ਜੀ। ਇਹ ਲਗਭਗ 60-65 ਫੁੱਟ ਲੰਮੀ ਇੱਕ ਵੱਟ ਸੀ, ਚਾਰ ਵੱਟਾਂ 250 ਫੁੱਟ ਤੱਕ ਬਣ ਗਿਆ। ਤੇ 250 ਫੁੱਟ ਵਿੱਚ ਤੁਹਾਨੂੰ ਦੱਸਾਂਗੇ ਕਿੰਨੇ ਆਲੂ ਨਿਕਲਦੇ ਆ ਔਰਗੈਨਿਕ। ਤੇ ਮਿਲਦੇ ਆ ਅਗਲੇ ਬਲੌਗ 'ਚ, ਤੁਹਾਨੂੰ ਦੱਸਾਂਗੇ ਕੀ ਝਾੜ ਰਿਹਾ ਆਲੂਆਂ ਦਾ। ਤੇ ਲੈ ਕੇ ਚੱਲਦੇ ਹਾਂ ਆਲੂ ਘਰੇ। ਧੰਨਵਾਦ ਜੀ, ਜੁੜੇ ਸ਼ੇਅਰ ਕਰ ਦਿਓ ਬਲੌਗ ਦੇ ਨਾਲ।